ਮਿੱਤਰੋ ਵੀ ਅੱਜ ਨਵੇਂ ਬਲੌਗ 'ਚ ਸਾਰਿਆਂ ਦਾ welcome ਆ ਮਿੱਤਰੋ। ਤੇ ਆਪਾਂ ਨੂੰ ਰਾਤ ਹੋ ਗਿਆ ਤੀ ਟਾਇਰਾਂ ਲਿਆਉਣ ਕਣੀਓਂ ਹਨੇਰਾ, ਤੇ ਹੁਣ ਆਪਾਂ ਟਾਇਰ ਕਸਾਂਗੇ ਤੇ ਪੇਂਟ ਪੂੰਟ ਕਰਾਂਗੇ। ਪੇਂਟ ਲਿਆਏ ਤੇ ਬਾਈਆਂ ਤੋਂ ਰਾਤ, ਆਪਣੇ ਕਿੰਗ ਟਾਈਗਰ ਦੇ ਫਿੱਟ ਕਰਾਂਗੇ। ਤੁਹਾਨੂੰ ਫਿੱਟ ਕਰਕੇ ਫਿਰ ਦਿਖਾਉਣਾ, ਬਲੌਗ ਦੇ ਵਿੱਚ ਧੁਰ ਤੱਕ ਜੁੜੇ ਰਹਿਣਾ। ਚਲੋ ਵੀ ਮਿੱਤਰੋ, ਰੰਗ ਕਰਦੇ ਆ ਹੁਣ ਆਪਾਂ। ਆਹ ਸੀਸੀ ਆਪਣੇ ਲਵੇ, ਪੇਂਟ ਕਰਾਂਗੇ। ਰਾਤ ਲਿਆਂਦੇ ਤੇ ਆਪਾਂ ਨੇ ਟਾਇਰ 11-16 ਦੇ, ਇਹਨਾਂ ਦੇ ਫਿਰ ਰੰਗ ਮਾਰ ਕੇ ਦੇਖਦੇ ਆ ਕਿਵੇਂ ਦੇ ਲੱਗਦੇ ਨੇ। ਦੇਖ, ਘੈਂਟ ਲੱਗਦਾ ਕਲਰ ਓਏ। ਆਪਾਂ ਨੇ ਪੇਚ ਪੂਚ ਲਾ ਲਏ ਤੇ ਬਈ ਪਹਿਲਾਂ ਹੀ ਇਹਨਾਂ ਤੇ। ਸੋਹਣਾ ਲੱਗਦਾ ਬਈ ਓਏ, ਐਂਡੀ ਲੱਗਦਾ। ਲਾ ਵੀ ਆਪਾਂ ਹੁਣ ਟਾਇਰ ਕੱਸਣ ਲੱਗੇ ਆਪਣੇ ਕਿੰਗ ਟਾਈਗਰ ਦੇ। ਮੁੰਡੇ ਹੋ ਰਹੇ ਨੇ ਸਾਰੇ ਇਕੱਠੇ, ਕਹਿੰਦੇ ਰਲ ਕੇ ਟਾਇਰ ਕੱਸਦੇ ਆਪਾਂ। ਆਪਣਾ ਕਿੰਗ ਟਾਈਗਰ ਹੋ ਗਿਆ ਸਟਾਰਟ, ਇਹਦੇ ਮਾਰ ਕੇ ਕੇਰਾਂ ਹਵਾ ਹਵਾ, ਫਿਰ ਉਸ ਤੋਂ ਬਾਅਦ ਆਪਾਂ ਟਾਇਰ ਕੱਸਦੇ ਆ। ਬਲੌਗ ਦੇ ਵਿੱਚ ਮਿੱਤਰੋ ਧੁਰ ਤੱਕ ਜੁੜੇ ਰਹਿਣਾ ਤੇ ਤੁਹਾਡੇ ਭਾਈ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਜਿੰਨੀ ਹੁੰਦੀ ਹੈ ਤੁਹਾਤੋਂ। ਆਣ ਦੇ ਬਾਈ ਓਏ। ਓਏ ਦੀਪੂ, ਉਰੇ ਜੇ ਲਾ ਲਈਂ, ਹਵਾ ਮਾਰਾਂਗੇ ਕੇਰਾਂ। ਉਰੇ ਜੇ ਲਾ ਲਾ, ਹਵਾ ਮਾਰਾਂਗੇ। ਬਸ, ਬਸ, ਵਾਧੂ ਆ, ਘੁੰਮ ਜੂ ਬਸ। ਲਾ, ਮਾਰ ਹਵਾ। ਆ ਜਾ। ਮਾਰੀਂ ਹਵਾ। ਦੇਖੀਂ ਓਏ। ਲਾ ਵੀ ਕੇਰਾਂ ਹਵਾ ਹਵਾ ਮਾਰ ਕੇ ਚੋਬਰ ਦੇ ਉਹ ਪਏ ਨੇ ਟਾਇਰ। ਫਿੱਟ ਕਰਦੇ ਆ, ਤੁਹਾਨੂੰ ਫਿਰ ਲਾ ਕੇ ਦਿਖਾਉਂਦੇ ਆ ਕਿਵੇਂ ਦਾ ਲੱਗਦਾ ਵਧੀਆ। ਦੀਪੂ, ਤੇਰਾ ਕੀ ਮਨ ਕਹਿੰਦਾ, ਟਾਇਰ ਪਾ ਕੇ ਕਿਵੇਂ ਦਾ ਫੀਲ ਲੱਗੂਗਾ? ਬੰਬ। ਇਹੀ ਜੀ ਲੱਗਣਾ ਚਾਹੀਦਾ। ਲਾ ਵੀ ਚੱਲ ਰਹੀਆਂ ਨੇ ਸਫਾਈਆਂ ਸਫੂਈਆਂ, ਕੇਰਾਂ ਸਫਾਈ ਕਰਕੇ ਫਿਰ ਕੱਸਦੇ ਆ ਟਾਇਰ ਆਪਣੇ ਕਿੰਗ ਟਾਈਗਰ ਦੇ। ਫਿਰ ਆਪਾਂ ਇਹਦੇ ਕਿਹੜੇ ਕਿੰਗ ਟਾਈਗਰ ਦੇ ਨੇ, ਬਲੂ ਟਾਈਗਰ ਦੇ ਲਵਾਵਾਂਗੇ ਉਹ ਟਾਇਰ ਆਪਾਂ ਨੇ। ਆਹ ਵੀਲ ਆਪਾਂ ਨੇ ਕੱਢਣੇ ਨੇ ਇਹਦੇ। ਦੋਏ ਟਰੈਕਟਰ ਇਹ ਆਪਣੇ ਐਮਪੀ 'ਚ ਜਾਣਗੇ ਬਈ, ਤਾਂ ਕਰਕੇ ਇਹ ਤਿਆਰੀਆਂ ਚੱਲ ਰਹੀਆਂ ਨੇ। ਤੇ ਉਦੋਂ ਬਾਅਦ ਆਪਾਂ ਨੇ ਲਾ ਕੇ ਸੀਜ਼ਨ ਇਹਦੇ ਆਪਾਂ ਨੇ ਪਿਛਲੇ 17 ਦੇ ਟਾਇਰ ਕਰਾ ਦਿੰਦੇ ਨੇ। ਐਨ ਗੁੱਡ ਕੰਡੀਸ਼ਨ ਬਣਾ ਦਾਂਗੇ ਚੋਬਰ ਨੂੰ।
ਲਾ ਬਈ ਕੇਰਾਂ ਇਹਦੀ ਦੇਖਦੇ ਆ ਸੈਟਿੰਗ, ਮਾਲਕ ਦੀ ਕਿਰਪਾ ਨਾਲ ਕਿਵੇਂ ਆਉਂਦੀ ਆ, ਫਿਰ ਉੱਤੇ ਚਕਾਵਾਂਗੇ ਇਹਨੂੰ ਆਪਾਂ। ਕਿਉਂ ਦੀਪੂ?
ਇਹ ਬਾਹਰ ਜਾ, ਅੰਦਰ ਅੜੂਗੀ ਇਹ।
ਅੜੂਗੀ? ਚੱਲ ਕਰਾਂਗੇ ਇਲਾਜ ਤਾਂ ਇਹਦਾ ਸਾਲੇ ਦਾ।
ਆ ਬੱਤੀ ਵਧਾ ਦੀ ਆਹੀ ਉੱਪਰ।
ਆਹੀ ਤਾਂ ਸਾਨੂੰ ਭੇਜ ਦਾਂਗੇ ਬਸ, ਕਰਵਾ ਲਿਆਵਾਂਗੇ ਆਪਾਂ ਭੱਜ ਕੇ, ਹੁਣੇ ਕਰਵਾ ਲਿਆਵਾਂਗੇ। ਟੈਨਸ਼ਨ ਕਿਉਂ ਲੈਣਾ?
ਢਿੱਲੇ ਕਰ ਲੈ ਕੇਰਾਂ।
ਸਾਰੇ ਢਿੱਲੇ ਕਰ ਲੈ।
ਫਿਰ ਦੂਏ ਲੋਟ ਪਾ ਲਈ ਰਾਡ।
ਚਾੜ ਕੇ ਦੇਖ ਲਓ।
ਨਾ, ਹੋ ਗਿਆ ਕੰਮ।
ਥੋੜਾ ਜਿਹਾ ਤਾਂ ਲਾ ਦੇ ਲਵੇ।
ਤਾਰੀ ਜ਼ੋਰ ਲਾਇਆ ਕਰ, ਮੈਗਨੇਟ ਡਾਊਨ।
ਜੈਕ ਥੋੜਾ ਜਿਹਾ ਲਵੇ ਲਾ ਦੇ।
ਮੈਗਨੇਟ ਪਵਾਉਣਾ ਹੋਊਗਾ।
ਹੋ ਗਏ ਤਾਰੀ ਢਿੱਲੇ, ਚੱਕ ਓਏ ਜੈਕ ਚੱਕ ਦੇ ਤਾਂ ਉਧਰ ਨੂੰ।
ਸਾਰੇ
ਕਦੋਂ ਨਹੀਂ ਲਾਉਂਦੇ ਇਹ?
ਬਿਮਾਰੀ ਹੈ ਕੋਈ। ਬਸ।
ਬਸ ਵਾਧੂ ਆ ਦੀਪੂ। ਲੈ ਸਟਾਰਟ ਕਰ ਦੀਪੂ ਇਹਨੂੰ। ਦੀਪੂ ਸਟਾਰਟ ਕਰ ਬਸ। ਖੜ ਜਾ, ਗੁਟਕੇ ਤੇ ਚਾੜ ਦਾਂਦੇ ਇਹਨੂੰ। ਲਾ ਦੇ ਮਾੜਾ ਜਿਹਾ ਪਾਸੇ ਹੋਈ ਆ, ਜੈਕ ਨੂੰ ਥੱਲੇ ਕਰ ਲਾ ਰਾਹੁਲ।
ਲੰਬਾ।
ਜੈਕ ਟੁੱਟ ਜੂਗਾ। ਚੱਲ।
ਲੰਬਾ ਗੁਟਕਾ ਲਾ।
ਚਲੋ।
ਇੱਟ ਕੱਢ ਕੇ ਆਈਂ ਪਰਲਾਂ ਤੋਂ।
ਵੱਡਾ ਗੁਟਕਾ ਲਾਈਏ।
ਟਕਾਈ ਨਾਲ ਆਉਣ ਦੇ। ਗੇਰ ਨਹੀਂ, ਗੇਰ ਤਾਂ ਪੈ ਰਿਹਾ, ਸਿਰੇ ਤੇ ਕੰਮ ਕਰੂਗਾ। ਚੱਲ। ਚੱਲ, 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 ਚਾੜ ਦੇ ਹੋਰ। ਹੋਰ ਆਉਣ ਦੇ। ਬਸ। ਹੁਣ ਲਾ ਰਾਹੁਲ ਜੈਕ। ਬਸ, ਜੈਕ ਲਾ ਰਾਹੁਲ। ਜੈਕ ਲਾ ਹੁਣ ਲਵੇ ਜੇ ਲਾ ਕੇ। ਖੜਮਾ ਕਰ ਲਈ ਉਹਨੂੰ।
ਜੈਕ ਹੋਰ ਵੀ ਵੱਡਾ, ਹਾਂ, ਖੜਮਾ ਲਾ ਦੇ।
ਲਓ ਵੀ ਮਿੱਤਰੋ, ਗੁਟਕੇ ਗੱਟ ਕੇ ਲਾ ਕੇ ਉੱਚਾ ਕਰਿਆ, ਡਬਲ ਲਾਏ ਨੇ ਇੱਧਰਲੀ ਸਾਈਡ ਆਪਾਂ ਨੇ। ਤੇ ਹੁਣ ਖੋਲ੍ਹਣ ਲੱਗ ਰਹੇ ਆ। ਹੁਣ ਓਕੇ ਦੀ ਰਿਪੋਰਟ ਹੋ ਜੂਗਾ ਆਪਣਾ ਇੱਧਰਲਾ ਤਾਂ ਟਾਇਰ। ਦੀਪੂ ਹੋਰੀਂ ਬਾਈ ਨਟ ਖੋਲ੍ਹਣ ਲੱਗ ਰਹੇ ਨੇ। ਓਏ ਥੱਲੋਂ ਗੁਟਕਾ ਕੱਢਣ ਦੀ ਲੋੜ ਤਾਂ ਨਹੀਂ ਹੁਣ। ਨਿਕਲ ਜੂਗਾ।
ਥੋੜਾ ਚੱਕ ਦਾਂਗੇ ਹੋਰ।
ਠੀਕ ਹੈ।
ਰਾਡ ਦੇ ਇਹਨੂੰ, ਖੋਲ ਤਾਂ ਲੈ ਮਾਰ ਕੇ।
ਖੁੱਲਿਆ ਨਹੀਂ।
ਦੂਏ ਲੋਟ ਪਾ ਲਾ ਯਾਰ।
ਲੰਬੀ।
ਹੋਰ ਤੈਨੂੰ ਕੀ ਕਹਿਣ ਲੱਗ ਰਿਹਾ ਹੈ, ਪਾ ਲੈ ਇਹਨੂੰ।
ਹੋਰ ਰੰਗ ਰੁੰਗ ਲੱਗ ਰਿਹਾ ਹੁੰਦਾ, ਕਿਹੜਾ ਖੋਲ੍ਹਦੇ ਨੇ ਕਦੇ।
ਇਹ ਖੋਲ੍ਹੀ ਨਹੀਂ ਹੈਗੇ ਆਪਾਂ ਨੇ ਕਦੇ।
ਰੰਗ ਲੱਗ ਰਿਹਾ ਐ, ਰਾਡ ਨਾਲ ਖੋਲ੍ਹੂਗਾ ਸਾਰੇ ਇਹ ਚੂੜੀਆਂ।
ਬਾਅਦ ਚੋਂ ਖੁੱਲਦੇ ਨਹੀਂ ਇਹ।
ਆਪਣਾ ਕਿਹੜਾ ਯਾਰ ਕੱਦੂ 'ਚ ਚੱਲਿਆ ਇਹ ਟਰੈਕਟਰ, ਤਾਂ ਜਾਮ ਹੋਵੇ ਉਹ। ਇਹ ਤਾਂ ਹੁਣ ਰੰਗ ਲੱਗਿਆ ਹੋਇਆ। ਕੱਦੂ 'ਚ ਤਾਂ ਵੜ ਕੇ ਰੰਗ ਉਤਰ ਜਾਂਦਾ।
ਹਾਂ, ਨਾ ਰੰਗ ਦੇ ਤਾਂ ਫੇਰ ਉਤਰਦਾ, ਨਾ ਖੁੱਲਦੇ ਨੂੰ।
ਹਾਂ।
ਮੱਥੇ ਦਾ
ਉਹ ਨਹੀਂ ਚੱਕਣਾ ਪੈਂਦਾ ਗੁਰੂ, ਗੁੜਕਾ ਨਿਕਲ ਜੂਗਾ।
ਗੁੜਕਾ ਲਿਖ
ਟਾਇਰ ਨਿਕਲ ਕੇ।
ਹੁਣ ਚੱਕ ਦਾਂਗੇ, ਦੇਖਦਾ ਸਾਰਾ ਕੁਝ ਲਿਖ
ਤੂੰ ਯਾਰ ਗੱਡੀਆਂ
ਉਹ ਛੋਟਾ ਦੇ ਦੇ ਤਾਂ ਇਹਨੂੰ, ਵੀਲ ਪਾਨਾ ਜਾਓ ਪਿਆ, ਉਹ ਛੋਟਾ ਦੇ ਦੇ ਤਾਂ।
ਨਾ।
ਉਹ ਪਾ ਲੈ ਓਏ, ਰੈਂਚੜ ਪਾ ਦੇ ਪੋ।
ਗੱਡੀਆਂ ਦਾ ਪੱਲੇ ਪੈਰ ਨਾਲ।
ਗੱਡੀ ਦਾ ਕਿਹੜਾ ਫਿਲਟਰ ਬਾਹਰ ਹੁੰਦਾ ਫਿਰ, ਉਹਦਾ ਵਿੱਚ ਹੁੰਦਾ ਹੈਗਾ ਹੁਣ ਸਾਈਡ।
ਕਾਹਦੇ?
ਰੈਂਚੜ ਨਾਲ ਖੋਲਣਾ, ਰੈਂਚੜ ਨਾਲ ਖੋਲ।
ਖੁੱਲ ਗਏ, ਹੁਣ ਕੀ ਰਹਿ ਗਿਆ?
ਰੈਂਚੜ ਕਾ ਦੇ 4 ਇੰਚੀ ਰੜ ਪੈ ਜਾਂਦੀ ਹੈ।
ਲੈ ਰਾੜ ਦੇ ਮੈਨੂੰ।
ਰੋਲ ਲਗਾ ਦੂੰ।
ਆਹ ਗੁੜਕਾ ਕੱਢ ਦੇ ਸੁੱਖੀ, ਗੁੜਕਾ ਕੱਢ ਦੇ।
ਆ ਤਾਂ ਕੱਢ ਦੇ, ਖੋਲ ਖੋਲ ਦੇ।
ਬੋਲਦੇ ਬਈ ਕੋਈ
ਮੰਮੀ ਕੱਢਦੀ ਹੈ। ਹੋਰ ਕੀ, ਇਹਨਾਂ ਨੂੰ ਕੀ ਕਰੇਗਾ ਹੁਣ? ਦੇਖੀ, ਮੈਨੂੰ ਦੇਖੀ ਜਾਣਾ।
ਬਸ ਚੱਲਦੇ ਚੱਕਾ।
ਬਹੁਤ ਬਹੁਤ ਨਹੀਂ, ਫਿਰ ਉੱਪਰ ਅੜੂਗਾ, ਹੋਰ ਵੀ ਅੜੂ ਫਿਰ ਟਾਇਰ।
ਕੇਰਾ ਤਾਂ ਪਾਈ ਕੇ ਸੈਟਿੰਗ ਆ ਜੂਗੀ ਟਾਇਰਾਂ ਦੀ।
ਹੂੰ।
ਅਬ ਤਾਂ ਇੱਕ ਮਿੰਟ ਨਹੀਂ।
ਹੱਬ ਉੱਪਰ ਤਾਂ ਸੇਮ ਹੀ ਦਿੰਦੇ ਨੇ ਹੁਣ, ਕਿੱਡੇ ਉਹ ਕੰਮੇ ਚੱਲ ਰਿਹਾ ਉਹ ਟਾਇਰਾਂ ਦਾ ਤਾਂ ਹੁਣ ਦੁਨੀਆ ਪਾਉਂਦੀ ਆ।
ਉਹ ਨਾਟ ਸਾਹਿਬ ਕੇ ਰੱਖੀ ਮਜੇ ਮਾ ਚੰਗਾ ਜੀ।
ਨੋਟ ਡੋਟ ਰੱਖੀ।
ਨਾ ਨਾ, ਐਵੇਂ ਤਾਂ ਕੀ ਹੁੰਦਾ, ਟਕਾਈ ਨਾਲ ਚਾੜਾਂਗੇ।
ਉਹਨਾਂ ਟਕਾ ਤਾਂ ਪਹਿਲਾਂ ਵੀ ਕਿਹੜਾ ਉਹ ਕਰਿਆ ਹੋਇਆ ਇਹਨਾਂ ਨੇ, ਥੋੜੇ ਟਾਈਟ ਚੜੇ ਤੇ ਜ਼ਿਆਦੇ।
ਇਹਦਾ ਕੰਪਨੀ ਦੀ ਜਿਹੜੇ ਹੋਏ ਨੇ, ਆਪਾਂ ਨੇ ਕਿਹੜਾ ਖੋਲੇ ਨੇ।
ਲੈ ਕੱਢੀ ਇਹਨੂੰ ਦੀਪੂ, ਉਹ ਤੇਰਾ ਨਾਮ ਸੁੱਖੀ।
ਕਿਉਂ ਵੀ ਪਤਾ
ਲੈ ਸਾਰਾ ਲਵਾ ਦੇ, ਉਹ ਛੇੜ ਲਿਆ ਟਾਇਰ।
ਇੱਧਰ ਪਾ।
ਕਿਹੜਾ ਟਾਇਰ ਹੁਣ ਉਹ ਵੀ ਦੱਸ ਦੋ ਲੱਗ ਪੈਂਦਾ।
ਕੋਈ ਮਰਜ਼ੀ ਚਾੜ ਦੇ ਪਹਿਲੇ ਉਰਲੇ ਨੂੰ, ਕੀ ਇਹਨਾਂ ਦੇ ਬੂਟ ਪੁੱਠੇ ਪੈਣਗੇ।
ਲਾਲ ਬਾਹਰ ਆ ਕਿ ਅੰਦਰ ਹੈ?
ਟਾਇਰ ਤਾਂ
ਬਾਹਰ ਹੋਊ।
ਬਾਹਰੇ ਆਊਗਾ।
ਦੇਖੀ ਹੁਣ ਕਿਹੜੀ ਸਾਈਡ ਹੈ।
ਟੂਟੀ ਤਾਂ ਐਵੇਂ ਹੁੰਦੀ ਆ ਬਈ। ਹਾਂ ਲਾ ਬਈ, ਚੋਬਰ ਦੇ ਲਿਆਂਦੇ ਲਵੇ ਕੇ ਨਾ ਟਾਇਰ ਫਿੱਟ ਕਰਦੇ ਆ, ਘਰੀਂ ਤਿਆਰੀ ਕਰਦੇ ਆ, ਆਪਾਂ ਨਹੀਂ ਕਿਤੇ ਲਵਾ ਕੇ ਲਿਆਉਂਦੇ।
ਚਿੱਟਾ ਹੈਗਾ ਜੀ, ਸਹੀ ਨੇ ਯਾਰ।
ਪੱਟ ਦੇ ਪੱਟ ਦੇ ਪੱਟ ਦੇ।
ਉਹ ਚਿੱਟੇ ਜੇ ਪੱਟ ਦੇ।
ਲਾ ਬਈ ਫਿੱਟ ਕਰੋ ਕਰਾ।
ਲਵੇ ਨਾ ਅੱਜ
ਯਾਰ ਜਿਹੜਾ ਹੋਣਾ ਲੱਗ ਗਿਆ ਲਵੇ।
ਚੱਕ ਕੇ ਪਾ ਦਨੇ ਆ।
ਚੱਕ ਕੇ ਪਾਉਣਾ ਪਊਗਾ ਇਹ।
ਤੂੰ ਫਿੱਟ ਕਰ, ਘੁਮਾ ਹਜੇ, ਘੁਮਾ ਹੋਰ।
ਬਸ ਸਹੀ ਆ।
ਕਿਹੜਾ ਹੱਥ ਨੂੰ।
ਮਾੜੇ ਥੱਲੇ ਕਰੀ, ਥੱਲੇ ਕਰ ਮਾੜੇ, ਉੱਪਰ ਕਰ।
ਅੰਦਰ ਅੰਦਰ ਪਾ। ਚੱਲ ਤਾਂ ਚੱਕ ਥੋੜਾ ਜਿਹਾ।
ਚੱਲ।
ਲਾ ਵੀ ਹੋ ਗਿਆ ਕੰਮ ਓਕੇ।
ਲਿਆ ਨਟ ਲਿਆ।
ਨਟ ਲਿਆ ਆ ਭਾਈ, ਆਏ ਉੱਤੇ ਪਏ ਨੇ।
ਬਾਸ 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 ਲਾ ਕੇ ਲਾਈ।
ਬਾਸ਼ਲਾਂ ਜਿਹੀਆਂ ਲਾ ਕੇ ਦੇ ਦੀ।
ਪੁਰਾਣੂ।
ਚੱਲ ਸਹੀ ਆਉਣੇ, ਕੁਛ ਨਹੀਂ ਛੇੜਨ ਦੀ ਲੋੜ ਨਹੀਂ।
ਕੁਛ ਨਹੀਂ ਛੇੜਨ ਦੀ ਲੋੜ ਚੋਬਰ ਦੇ ਮੀਆਂ।
ਹੂੰ।
ਤਾਂ ਹੀ ਪਹਿਲਾਂ ਇੱਧਰਲੀ ਝਾੜਿਆ ਟਾਇਰ ਮਾ, ਫਿਰ ਇੱਕ ਤਾਂ ਫਿਰ ਭੈਣ ਚੋਦ ਕੱਸ ਕੇ ਤਾਂ ਲੈ ਜਾ ਕੇ ਕਰਾਤੇ
ਨਾ, ਉਹ ਪਰਲਾ ਤਾਂ ਜਮਾ ਸਹੀ ਆਊਗਾ।
ਹੈਂ। ਹੂੰ।
ਹਾਂ, ਮੇਰਾ ਫਿਲਟਰ ਦਾ ਉਹ ਤੀਜੇ ਹੁਣ।
ਇੱਕ ਤਾਂ ਟਾਇਰ ਕੱਸਤਾ ਮਿੱਤਰੋ, ਦੂਆ ਕੱਸਣ ਦੀ ਤਿਆਰੀ ਚ ਆ। ਰੋਕ ਦੇਖੋ ਕਿੰਨਾ ਪੈਂਦਾ ਆ। ਮਾਰਦਾ ਓਏ ਆਪਦੇ ਆਪ ਸਲਿੱਪ।
ਆਉਣ ਦੇ ਬਾਈ ਓਏ। ਲਾ ਬਈ, ਹੁਣ ਦੂਆ ਟਾਇਰ ਕੱਸਣ ਲੱਗਿਆ ਆਪਾਂ। ਇੱਕ ਤਾਂ ਕਰਤਾ ਆਪਾਂ ਨੇ ਓਕੇ ਕੰਮ। ਚੱਕ ਵੀ ਚਾੜਤਾ ਗੁਟਕਾਂ ਤੇ ਮੁੰਡਿਆਂ ਨੇ। ਆਉਣ ਦੇ ਹੋਰ।
ਨਟ ਕਰ, ਨਟ ਕਰ ਲੈ ਬੜੇ।
ਗਿਆ ਉਹ ਉਸਕੇ ਰੱਖ ਲੈਂਦਾ। 4000 ਦੇ ਤਾਂ ਕ੍ਰਾਸ ਕ੍ਰਾਸ ਤੋੜਤੇ ਮੈਂ 4000 ਦੇ ਇਹਦੇ ਨਾਲ।
ਉਹ ਹੋਣਾ ਖਰਚਾ।
ਰੰਗ ਤੇ ਤਾਂ ਨਹੀਂ ਵੱਜੀ ਓਏ? ਠੀਕ ਆ, ਚਲੋ।
ਫਿਰ ਲਾ ਲਾ ਬਈ ਟਾਇਰ।
ਗੱਡੀ ਲਵੀ ਖੜਾ ਦੇਣੀ, ਉਹਦੇ ਨਾਲ ਕਰਾ ਜੇ ਨਾਲ ਲਾ ਦੇ।
ਹਾਂ, ਲਾ ਦੇ।
ਲਾ ਬਈ।
9 10 ਦੀ ਕੁੜੀ ਚ।
ਚਾੜ ਦੋ ਇਹਨੂੰ ਵੀ ਚੋਬਰੋ।
9 14 ਦੀ ਚ ਪਿਛਲਾ ਟਰੈਕਟਰ ਖੜਦਾ ਖੜਦਾ ਨਹੀਂ ਆ ਤੇ।
ਮੈਂ ਆਹ ਲੈ ਜੀ, ਤੂੰ ਚੜਾ ਦੇ ਫਿਰ ਹੁਣ। ਤੇਰਾ ਵੀ ਆ ਜੂ ਵਿੱਚ ਵੀਡੀਓ ਦੇ ਨਾਲ।
ਬਾਹਰ ਵੱਟ ਦੇ।
ਚੱਕ ਕੇ ਥੱਲੇ ਰੰਗ ਕਰਨਾ ਪੈਣਾ।
ਹਲੇ ਨਾ ਕਿਹੜਾ ਚਾੜਤਾ ਦੇ ਗੁਰੂ, ਤੇਰਾ ਨਾਮ ਕੀ ਆ?
ਥੱਲੇ ਕਰਨਾ ਪਊ ਬਈ ਹਲੇ।
ਡਾਊਨ ਤਾਂ ਕਰ ਲਏ, ਘੱਟ ਜ਼ੋਰ ਲੱਗੂਗਾ।
ਘੱਟ ਨੂੰ ਤਾਂ ਕਿਹੜਾ ਕਈ ਕੁਇੰਟਲ ਦੇ ਨੇ।
ਘੱਟ ਨੂੰ ਕਿੱਦਾਂ ਕੁ ਜ਼ਿਆਦੇ ਹੋ ਜੂ।
ਚਲ ਬਸ।
ਕੋਈ ਨਹੀਂ, ਥੱਲੇ ਤਾਂ ਊਂ ਵੀ ਕਰਨਾ ਪਊ ਆਪਾਂ ਨੂੰ।
ਇੰਨਾ ਕੁ ਤਾਂ ਹੋਈ ਚੱਲ ਪਾ ਪਾ ਹੋ ਬਸ, ਪਾ ਦੇ 10 ਹੁਣ
ਚੱਲ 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 ਚੱਲ।
ਬਸ ਦੇ।
ਲੈ ਵੀ ਪਾ ਦੇ ਕੇਰਾ ਮੁੰਡਿਆ।
ਬਸ ਰਾਹੁਲ।
ਪਾ ਦੇ ਲੈ।
ਇੱਕ ਨਹੀਂ ਲੱਗਣਾ ਫਿਰ।
ਇੱਕ ਤਾਂ ਨਿਕਲ ਜੂਗਾ ਚੱਲ।
ਲੈ ਹੱਬ ਘੁਮਾ ਦੀ ਮਾੜਾ ਜਿਹਾ।
ਰੱਖ ਰੱਖ। ਕਮਾ ਹੱਬ। ਦੂਸਰੇ ਲੋਟ ਕਮਾ ਉੱਪਰ ਨੂੰ। ਚੱਲ ਰੇ, ਹਾਂ ਜਾਣ।
ਓਏ,
ਆ ਗਈ, ਆ ਗਈ।
ਟਾਇਟ ਬਹੁਤ ਆ ਓਏ।
ਆ ਗਿਆ, ਆ ਗਿਆ, ਆ ਗਿਆ।
ਉਂਗਲ ਕੱਢ ਰਾਹੁਲ।
ਲਾ
ਨਾ ਇੰਨੀ ਟਾਈਟ ਨਹੀਂ ਥੋੜੀ ਜੀ।
ਲਾ ਨੱਟ ਦੇ ਬਈ, ਉਹ ਕਿੱਥੇ ਨੇ?
ਇਹਦਾ ਗਰੀਸ ਭਾਲਦੀ ਹੈ, ਗਰੀਸ ਕਰਨਾ।
ਗਰੀਸ ਗਰੀਸ ਕੋਈ ਕਰਾ ਕੇ ਫੇਰ ਕਰਨਾ ਲੈ।
ਆਹੋ ਜੂਗੇ, ਇਹ ਤਾਂ ਬਾਹਰ ਹੀ ਹੈ ਜਮਾਨਾ ਪੜਾਉਂਦਾ ਜੂਗਾ।
ਇਹਦੇ ਤਾਂ ਗਰੀਸ ਕਰਨ ਨੂੰ
ਬਾਰੇ ਤੋਂ ਤੂੰ ਜਾਂਦੇ ਨੇ ਬੈਰਿੰਗ।
ਇਹ ਤਾਂ ਰੇੜੀ ਛੱਟਾ ਹੁਣ।
ਜਿਹੜਾ ਨਾ ਸਹੀ ਚੜਦਾ ਸਹੀ।
ਐਵੇਂ ਨਾ।
ਧੋ ਕੇ ਬੈਰਿੰਗ
ਨਟ ਤਾਂ ਸਹੀ ਚੜਦੇ ਨੇ ਸਾਰੇ।
ਹਨਾ, ਉਹ ਟਾਇਰ ਲਿਆ।
ਮਗਰੈਲ ਲਾਉਣੇ ਚਾਹੀਦੇ ਨੇ ਤੇ ਬਾਜ ਨਹੀਂ ਕਰ ਸਕਦੇ।
ਉਹ ਟਾਇਰ ਲਿਆ, ਉਹ ਟਾਇਰ ਲਿਆ ਕੇ ਰਿੰਬੇ ਦੇ ਧੋ ਕੇ ਧਰ ਦਾਂਗੇ।
ਹਾਂ,
ਟਾਇਰ ਰੇੜੀ।
ਮੂਹਰੋਂ ਦਾ ਟਾਇਟ ਚੜਨੇ, ਅੱਗੇ ਜਾ ਕੇ ਚੜਦੇ ਨੇ ਇਹ
ਰੇੜੀ ਸਿੱਟਾਂਗੇ।
ਕੀ ਕਰਾਂਗਾ?
ਉਹਦੇ ਪਾਵਾਂਗੇ।
ਪੁਰਾਣੇ।
ਉਹਦੇ ਪਾਵਾਂਗੇ ਇਹਦੇ ਵਾਲੇ ਟਾਇਰ ਆਪਣੇ ਬਲੂ ਟਾਈਗਰ ਦੇ।
ਉਹਦੇ ਪਾਵਾਂਗੇ। ਉਹਨੂੰ ਲੈ ਕੇ ਜਾਵਾਂਗੇ,
ਲਿਆ ਚੱਕ ਕੇ ਐਲ ਰਾਡ
ਹਾਂ,
ਆਹ ਕੱਢਾਂਗੇ ਆਲਾ ਉਹਦੇ।
ਜੀ।
ਉਹ ਫਿਰ ਉਹ ਖੁਦ ਤੂੜੀ ਵਾਲੀ ਵੇਲੇ ਚਾਚਾ ਤੰਗ ਕਰਨਗੇ, ਤਾਂ ਹੀ ਤਾਂ ਮੈਂ ਇਹਦੇ ਵੱਡੇ ਪਵਾਏ ਨੇ।
ਤੇ ਲੰਬੀ ਇਹ ਪਹਿਲਾਂ ਲੰਬੀ ਇਹਨਾਂ ਨਾਲ ਲਾ ਕੇ ਇੱਕ ਵਾਰ ਹੈ।
ਆਹ ਰਾਏ ਜੇ ਕੱਢਾਂਗੇ ਉਹਦੇ। ਜਿਹੜੇ ਰਿੰਬ ਨਹੀਂ ਪਏ,
ਹਾਂ।
ਹੂੰ।
ਆਹ ਰਿੰਬ ਸਾਂਭ ਲਾਂਗੇ। ਉਹਦੇ ਰਿੰਬ ਨਹੀਂ ਪਏ ਪੁਰਾਣੇ, ਉਹਦੇ ਫਿੱਟ ਕਰਾ ਦਾਂਗੇ ਟਾਇਰ।
ਇਹ ਕਰ ਦੋ।
ਨਾ, ਇਹ ਨਹੀਂ।
ਕਿਉਂ?
ਇੱਕ ਵਾਰ ਨਾਲ ਲਾ ਦੇ।
ਕੀ ਪਤਾ ਕਹਿੰਦਾ ਦੁਬਾਰੇ ਪਾਉਣੇ ਪੈ ਜਾਂਦੇ ਨੇ।
ਦੁਬਾਰੇ ਤਾਂ ਪਾਉਣੇ ਪੈਣਗੇ।
ਦੋ ਘਰ ਦੂਰੀ ਤੇ
ਇਹਦੇ ਚ ਕਹਿਣਾ ਇਸ ਇਹਦੇ ਰਿੰਬ ਸਾਂਭ ਦਾਂਗੇ, ਰਿੰਬ ਪਏ ਨੇ ਆਪਣੇ ਕੋਲ ਕੋਈ
ਦੋ ਹੀ ਕਸੂਆਂ।
ਰਿੰਬ ਦਾ ਸਾਹਮਣੇ ਹੀ ਪੈਣਗੇ ਫਿਰ, ਇਸੇ ਨਾਲ ਹੀ ਲਾ ਦੇ ਕਿਰਾ।
ਜ਼ਰੂਰੀ ਹੈ। ਹੋ। ਉਹਦੇ ਰਿੰਬ ਪਏ ਨੇ ਘਰੇ।
ਅੰਦਰ ਦੀ ਪੇਂਟ ਮਾਰਨਾ ਪਊਗਾ।
ਲਾ ਬਈ, ਇਹ ਤਾਂ ਹੋ ਗਿਆ ਆਪਣਾ ਕੰਮ ਰੈਡੀ, ਕਸ ਕੁਸ ਤਾਂ ਆਪਾਂ ਨੇ।
ਪੇਂਟ ਲੱਗ ਰਿਹਾ ਅੰਦਰ ਲਾਲ।
ਹੈਂ, ਉਹ ਤਾਂ ਉਤਰ ਜੂਗਾ, ਉਹਦੇ ਵਾਲਾ ਤਾਂ ਕੋਈ ਚੱਕਰ ਨਹੀਂ।
ਅਰੇ
ਲਾ ਬਈ, ਲੱਗਦਾ ਭੈਣ ਚੋ ਟਾਈਗਰ ਆ।
ਟਾਈਗਰ।
ਔਰ
ਟਾਈਗਰ ਛੋਟਾ
ਲਾ ਬਈ, ਆਪਾਂ ਨੇ ਕਰਤਾ ਹੁਣ ਰੈਡੀ, ਇਹਨੂੰ ਥੱਲੇ ਤਾਰਨ ਲੱਗਿਆ ਗੁਟਕਿਆਂ ਤੋਂ। ਲਾ ਵੀ ਕਰ ਫਿਰ ਤੂੰ ਸਟਾਰਟ।
ਅੱਗੇ ਤੋਂ ਵੀ ਟਾਇਰ ਪਹਿਲਾਂ।
ਲੱਗਦਾ ਡੇਂਜਰ ਆ।
ਕਿਆ ਓਏ? ਦੇਖ, ਇਹ 'ਚ ਤਾਂ ਨਹੀਂ ਲੱਗਦਾ ਸੁੱਖੀ, ਕਰੀ ਕਟਾਈ। ਕਟਾਈ ਲੈ ਕਰੀ।
ਆਪਣੇ ਪਿੰਡ ਚੋਂ ਤਾਂ ਬਿੰਦਰ ਨੇ ਪਾਏ ਨੇ ਟਾਇਰ ਨਾ ਸਭ ਤੋਂ ਪਹਿਲਾਂ।
ਕਰੀ, ਕਰੀ। ਤੋ ਬਸ ਖੋਲ੍ਹਣੀ ਪਊਗੀ। ਖੋਲ੍ਹੀਂ ਕੋਈ, ਖੋਲ੍ਹੀਂ, ਚਾਬੀ ਚੱਕ। ਚਾਬੀ ਦੇ, ਚਾਬੀ ਦੇ। ਐਵੇਂ ਨਹੀਂ ਖੁੱਲਦੀ, ਚਾਬੀ ਦੇ ਇੱਕ, ਚਾਬੀ ਲੌਕ। ਚਾਬੀ ਆਪਾਂ ਨੇ ਖੋਲ੍ਹਤੀ ਆਹ। ਔਨ ਕਰਤੀ ਇਹ ਆਪਾਂ ਨੇ। ਫਿਰ ਬਾਹਰੇ ਟਰਾਈ ਦੇਖਦੇ ਆਪਾਂ ਲੈ ਕੇ ਚੋਬਰ ਦੀ, ਕਿਹੋ ਜਿਹਾ ਲੱਗਦਾ। ਓਕੇ ਦੀ ਕੰਡੀਸ਼ਨ ਹੋ ਗਈ।
ਮੋਟਰਸਾਈਕਲ ਵੀ ਖੜਾ ਮਗਰ।
ਕਾ ਓਏ, ਬਾਹਲਾ ਸੋਹਣਾ ਲੱਗਦਾ ਬੱਦੀ ਤੂੰ ਤਾਂ ਬੈਠਿਆ ਓਏ। ਉਹ ਸਾਂਭ ਲਈ ਆਪਣਾ ਉਹ ਸਮਾਨ ਜਿਹਾ। ਉਹ ਟਾਇਰ ਖੋਲ੍ਹੀਂ।
ਕਿਹੜਾ ਦੇ ਆ?
ਲੈ ਬਈ ਹੁਣ ਬਾਹਰੇ ਚੱਲਦੇ ਆ ਟਰਾਈ ਲੈਣ ਇਹਦੀ ਤੇ। ਲਾ ਕੇ ਆਪਾਂ ਹੁਣ ਟਰਾਈ ਲੈ ਕੇ ਆਉਂਦੇ ਆ ਮਿੱਤਰੋ। ਕਾਹਦੇ ਭੂ, ਕਿਵੇਂ ਦਾ ਫੀਲ ਹੋ ਰਿਹਾ?
ਵਧੀਆ, ਵਧੀਆ।
ਲੱਗਦਾ ਝੋਟਾ? Very good. ਹੁਣ ਰੋਡ ਤੇ ਚਾੜ੍ਹ ਕੇ ਫੇਰ ਦੇਖਦੇ ਆਪਾਂ ਇਹਨੂੰ। ਲੱਗਦਾ ਨੀ ਚੋਬਰਾ ਤੇਰੇ ਦਾ, ਜਿਹਨੂੰ ਕਹਿੰਦੇ ਨੇ। ਠੀਕ ਆ। ਆ ਇੱਧਰ ਦੀ ਕੱਢ। ਇੱਧਰ ਦੀ, ਇੱਧਰ ਦੀ, ਇੱਧਰ ਦੀ ਤਾਂ ਗਾਰੇ ਚ ਵੜੂਗਾ ਫਿਰ।
ਉੱਧਰ ਦੀ ਯਾਰ।
ਹਾਂ, ਇਹਨੂੰ ਰੋਡ ਤੇ ਚਾੜ੍ਹ ਕੇ ਦੇਖਦੇ ਆ। ਇਹੋ ਜਿਹਾ ਸ਼ਿੰਗਾਰ ਲੱਗਦਾ। ਆ ਵੀ ਮਿੱਤਰੋ, ਆ ਗਏ ਸਾਫ਼ ਰੋਡ ਤੇ ਕੇਰਾਂ। ਉਰੇ ਚੈੱਕ ਕਰਾਉਣੇ ਆ ਕੇਰਾਂ, ਛੱਡ ਕੇ ਜੇ ਦੇਖੀ ਜੇ ਭੂਖਲੀਆਂ ਜੇ ਟਪਾ ਕੇ ਉਹ ਕੋਠੇ ਜੇ ਤੱਕ।
ਕਿਹੜੇ ਕੋਠੇ ਤੱਕ ਆ? ਭੂਲਣ ਵਾਲੇ ਤੱਕ।
ਉਹ ਸਾਹਮਣੇ ਵਾਲੇ ਤੱਕ। ਹਾਂ ਬਈ, ਕੇਰਾਂ ਛੱਡ ਕੇ ਦੇਖਦੇ ਆ ਕਿਵੇਂ ਦਾ ਫੀਲ ਹੋ ਰਿਹਾ। ਕਿਉਂ? ਲਵੋ ਬੜਾ ਆ। ਬਈ ਕਿਹੋ ਜਿਹਾ ਲੱਗਿਆ ਬਈ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਆਪਣਾ ਅੱਜ ਦਾ ਬਲੌਗ ਉਰੀ ਤੱਕ ਦੀ।